ਇਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਖਾਰੇ। ਉਹ ਬਾਰੀ ਬਰਸੀ ਖੱਟਣ ਗਿਆ ਸੀ, ਉਹ ਖੱਟ ਕੇ ਲਿਆਂਦੇ ਖਾਰੇ। ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਖਾਰੇ।
ਓਏ ਉੱਚੀ ਬੋਲੋ, ਉਹ ਸਾਰੇ ਬੋਲੋ, ਓ ਜੈ ਮਾਤਾ ਦੀ। ਮੇਰੀ ਬਾਂਹ ਨੇ ਨਹੀਂ ਸੁਣਿਆ। ਓਏ ਉੱਚੀ ਬੋਲੋ, ਓਏ ਰਲ ਮਿਲ ਬੋਲੋ।
ਵਿੱਚ ਕਹਾਣੀ ਮੈਂ ਸੋਚਾਂ ਤੇਰੀਆਂ ਲਾਵਾਂ, ਏ ਗਲੀਆਂ ਨੇ ਸਰਕਾਰ ਦੀਆਂ, ਓਏ ਵਾਲੇ ਪੀਰਾਂ ਜਾਵਾਂ, ਏ ਗਲੀਆਂ ਨੇ ਸਰਕਾਰ ਦੀਆਂ। ਵਾਸਾ ਵਿੱਚ ਨਿਗਾਹੇ ਤੇਰਾ ਵਾਸਾ, ਲਾਲਾ ਵਾਲੇ ਦੇ ਦਰਸ਼ਨ ਪਾਵਾਂ, ਵਾਲੇ ਪੀਰਾਂ ਦੇ ਦਰਸ਼ਨ ਪਾਵਾਂ, ਪੀਰ ਜੀ ਕਰ ਛਾਵਾਂ, ਤੇਰੇ ਪਿਆਰ ਦੀਆਂ ਠੰਡੀਆਂ ਛਾਵਾਂ, ਪੀਰ ਜੀ ਕਰ ਛਾਵਾਂ। ਦਰਸ਼ਨ ਪਾਵਾਂ ਦਾਤਿਆ ਕਰ ਛਾਵਾਂ, ਲੱਖ ਦਾਤੇ ਦੇ ਦਰਸ਼ਨ ਪਾਵਾਂ, ਗੁਰੂ ਜੀ ਕਰ ਛਾਵਾਂ, ਉਹ ਪੀਰਾਂ ਦੇ ਦਰਸ਼ਨ ਪਾਵਾਂ, ਗੁਰੂ ਜੀ ਕਰ ਛਾਵਾਂ।
ਇਨ ਬੱਚਿਆਂ ਦਾ ਜਦ ਦੇ ਮਾਲਕ ਦੇ ਚਰਨਾਂ 'ਚ ਲੱਗੇ ਹੋਏ ਨੇ, ਇੱਥੋਂ ਇਹਨਾਂ ਬੱਚਿਆਂ ਦੀ ਮੁਰਾਦਾਂ ਪੂਰੀ ਹੋਈਆਂ ਨੇ।
ਜੀ। ਜੀ।
ਇਹ ਬੇਟਾ ਅਮਰੀਕਾ ਤੋਂ ਪੱਕਾ ਹੋ ਕੇ ਆਇਆ ਹੈ।
ਜੀ।
ਉਸ ਖੁਸ਼ੀ ਦੇ ਵਿੱਚ ਇਹ ਬੱਚਾ ਉਹਨਾਂ ਦੇ ਨਾਮ ਦਾ ਲੰਗਰ ਪਾਣੀ ਦਿੰਦੇ ਪਏ ਨੇ।
ਜੀ, ਔਰ ਕਿੱਥੋਂ ਆਈ ਸੰਗਤ ਜੀ?
ਇਹ ਪੇਵੇ ਤੋਂ ਹੈ ਜੀ।
ਪੇਵੇ ਤੋਂ ਆਈ ਹੈ। ਸੋ ਬੜੀ ਕਿਰਪਾ ਬਾਬਾ ਜੀ, ਪਹਿਲਾਂ ਵੀ ਅਸੀਂ ਭੰਡਾਰਿਆਂ ਤੇ ਆਉਂਦੇ ਰਹਿੰਦੇ ਹਾਂ। ਸੋ ਬੱਚੇ ਬਾਹਰ ਵੀ ਜਾਂਦੇ ਨੇ, ਹੋਰ ਵੀ ਦੁੱਖ ਕੱਟੇ ਜਾਂਦੇ ਨੇ ਕਿਤੇ ਨਾ ਕਿਤੇ। ਕੀ ਕਹਿਣਾ ਚਾਹੋਗੇ ਅਹ ਸਾਡੇ ਇਹ ਜਿਹੜੇ ਦਰਸ਼ਕ ਜੁੜਦੇ ਆ, ਬਾਹਰੋਂ ਜੁੜਦੇ ਆ ਜਾਂ ਇੰਡੀਆ ਤੋਂ ਜੁੜਦੇ ਆ, ਕੀ ਕਹਿਣਾ ਚਾਹੋਗੇ ਸਰ?
ਬਸ ਮੈਂ ਤੇ ਇਹੀ ਚਾਹੁੰਦਾ ਹੈਗਾ ਕਿ ਆਈ ਹੋਈ ਸੰਗਤ ਦੇ ਉੱਤੇ ਮਾਲਕ ਦੀ ਮਿਹਰ ਬਣੀ ਰਵੇ, ਉਸ ਮਾਲਕ ਦੀ ਕਿਰਪਾ ਰਵੇ ਔਰ ਸੰਗਤ ਇੱਦਾਂ ਉਸ ਦੇ ਦਰਬਾਰ 'ਚ ਚੱਲਦੀ ਰਵੇ ਔਰ ਸਭ ਦੀ ਮੁਰਾਦਾਂ ਪੂਰੀਆਂ ਹੋਣ।
ਸਭ ਤੋਂ ਪਹਿਲਾਂ ਆਪ ਜੀ ਦਾ ਨਾਮ ਜਾਣਨਾ ਚਾਹਾਂਗਾ।
ਮਨੀਸ਼।
ਮਨੀਸ਼ ਜੀ, ਕਿੱਥੋਂ ਪਹੁੰਚੇ?
ਮਤਲਬ ਰਹਿਣ ਤੱਕ ਰਹਿਣ
ਹਾਂਜੀ ਹਾਂਜੀ ਹੈ ਪੇਵੇ ਤੋਂ। ਪੇਵੇ ਤੋਂ ਤੁਸੀਂ ਆਏ ਔਰ ਬਾਬਾ ਜੀ ਦੇ ਨਾਲ ਕਿੰਨੇ ਕੁ ਸਮੇਂ ਤੋਂ ਜਿਹੜੇ ਜੁੜੇ ਹੋਏ ਤੁਸੀਂ?
ਅਠਾਰਾਂ ਸਾਲ ਹੋ ਗਏ।
ਅਠਾਰਾਂ ਸਾਲ ਹੋ ਗਏ। ਔਰ ਅਮਰੀਕਾ ਦੇ ਵਿੱਚ ਤੁਸੀਂ ਕਿੰਨੇ ਸਾਲ ਬਾਅਦ ਜਿਹੜਾ ਪੱਕੇ ਹੋਏ?
ਸਤਾਰਾਂ ਸਾਲ।
ਸਤਾਰਾਂ ਸਾਲ। ਔਰ ਬਾਬਾ ਜੀ ਦੀ ਕਿਰਪਾ ਹੋਈ ਔਰ ਉਸੇ ਅਹ, ਮਤਲਬ ਅੱਜ ਪੱਕੇ ਹੋਣ ਦੀ ਖੁਸ਼ੀ ਦੇ ਵਿੱਚ ਇਹ ਜਿਹੜਾ ਭੰਡਾਰਾ ਤੁਹਾਡੇ ਵੱਲੋਂ ਹੀ ਕਰਾਇਆ ਜਾ ਰਿਹਾ ਨਾ?
ਹਾਂਜੀ ਹਾਂਜੀ।
ਠੀਕ ਹੈ। ਔਰ ਕੀ ਕਹਿਣਾ ਚਾਹੋਗੇ ਬਾਕੀ ਜਿਹੜੇ ਦੇਸ਼ ਵਿਦੇਸ਼ਾਂ ਵਿੱਚ ਸਾਡੇ ਚੈਨਲ ਨਾਲ ਜੁੜੇ ਹੋਏ ਨੇ, ਕੀ ਕਹਿਣਾ ਚਾਹੋਗੇ ਬਾਕੀ ਲੋਕਾਂ ਨੂੰ ਇਸ ਦਰਬਾਰ ਬਾਰੇ?
ਬਸ ਮਨ ਸਾਫ਼ ਤੇ ਈਸ਼ਵਰ ਤੇ ਵਿਸ਼ਵਾਸ ਰੱਖੋ।
ਹੂੰ। ਬਹੁਤ ਬਹੁਤ ਧੰਨਵਾਦ ਜੀ। ਲਾ ਦਿਓ ਜੀ ਡਗਾ ਇੱਕ, ਖੜ ਜਾਓ।
ਪ੍ਰੇਮੀ ਸਾਰੇ ਜਿੱਤਾ ਪਾ ਸਕਦਾ, ਇਹ ਨਸ਼ੇ ਪ੍ਰੇਮੀ ਸਾਰੇ ਭੰਗੜਾ ਪਾ ਸਕਦੇ। ਇਹ ਨੱਚੋ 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 ਰੁੱਤ ਨੱਚਣੇ ਦੀ ਆਈ ਐ, ਨੱਚੋ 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 ਰੁੱਤ ਨੱਚਣੇ ਦੀ ਆਈ ਐ। ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਦਾਤੀ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਦਾਤੀ। ਹੁਣ ਮੈਨੂੰ ਐ ਦੱਸੋ, ਕਿਹਦੀ ਖੁਸ਼ੀ ਚ ਢੋਲ ਵਜਾਇਆ ਤੁਸੀਂ? ਕਿਹੜੀ ਆ? ਬਾਹਰ ਪੱਕਾ ਹੋਇਆ ਮੁੰਡਾ ਕਿਹਦਾ? ਕਿੱਥੇ ਹੈ ਜੀ? ਹਾਂਜੀ, ਕਿਹੜਾ ਪੱਕਾ ਹੋਇਆ ਹੈ? ਤੁਸੀਂ ਹੋਏ ਪੱਕੇ ਅਮਰੀਕਾ? ਕਿਆ ਬਾਤ ਆ, ਮਾਤਾ ਨੇ ਰਹਿਮਤਾਂ ਬਖਸ਼ੇ, ਲੱਖ ਲੱਖ ਸ਼ੁਕਰ ਮਨਾਵੇ ਕਲਗੀ ਵਾਲਾ ਬਾਬਾ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਕਹਿੰਦੇ ਨੇ ਗੁਰੂਆਂ ਤੋਂ ਬਗੈਰ ਰਾਹ ਨਹੀਂ ਲੱਭਦਾ, ਭਾਵੇਂ ਲੱਖਾਂ ਦੀਪ ਜਲਾਈਏ। ਹੋ ਨੱਚੋ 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 ਰੁੱਤ ਨੱਚਣੇ ਦੀ ਆਈ ਐ, ਨੱਚੋ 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 ਰੁੱਤ ਨੱਚਣੇ ਦੀ ਆਈ ਐ, ਨੱਚੋ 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 ਰੁੱਤ ਨੱਚਣੇ ਦੀ ਆਈ ਐ। ਵਾਹ ਜੀ ਵਾਹ। ਤੇਰੇ ਪਿਆਰ ਦੀਆਂ ਠੰਡੀਆਂ ਛਾਵਾਂ ਦਾਤੀਏ ਕਰ ਛਾਵਾਂ, ਪਿਆਰ ਦੀਆਂ ਠੰਡੀਆਂ ਛਾਵਾਂ ਦਾਤੀਏ ਕਰ ਛਾਵਾਂ, ਤੇਰੇ ਪਿਆਰ ਦੀਆਂ ਠੰਡੀਆਂ ਛਾਵਾਂ ਦਾਤੀਏ ਕਰ ਛਾਵਾਂ, ਤੇਰੇ ਪਿਆਰ ਦੀਆਂ ਠੰਡੀਆਂ ਛਾਵਾਂ ਦਾਤੀਏ ਕਰ ਛਾਵਾਂ। ਉਹ ਸ਼ੇਰਾਂ ਵਾਲੀ ਦੇ ਦਰ ਤੇ ਜਾਵਾਂ, ਦਾਤੀਏ ਕਰ ਛਾਵਾਂ, ਸ਼ੇਰਾਂ ਵਾਲੀ ਦੇ ਦਰ ਤੇ ਜਾਵਾਂ, ਦਾਤੀਏ ਕਰ ਛਾਵਾਂ।